ਭਰਾਵੋ, ਅੱਜ ਪਹੁੰਚੇ ਜੀ ਪਿੰਡ ਛਾਜਲੀ। ਪਰਾਲੀ ਦੀ ਬਹੁਤ ਵੱਡੀ ਮੁਸੀਬਤ ਆ ਰਹੀ ਹੈਗੀ ਵੀ ਇਹਦਾ ਹੱਲ ਕਰੋ। ਸਰਕਾਰ ਨੇ ਮੰਨ ਲਓ ਐਲਾਨ ਕਰਤਾ, ਕਿਸਾਨ ਵੀ ਲੱਗੇ ਹੋਏ ਨੇ ਪਰਾਲੀ ਦਾ ਹੱਲ ਕਰਨ। ਨਵੀਂ ਤੋਂ ਨਵੀਂ ਮਸ਼ੀਨਰੀ ਆ ਜਿਹੜੀ ਉਹ ਵਰਤ ਰਹੇ ਨੇ। ਅੱਜ ਇੱਕ ਮਸ਼ੀਨਰੀ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ, ਛੋਟੇ ਟਰੈਕਟਰ ਦੇ ਮਗਰ ਚੱਲਦੀ ਹੈ ਇਹ ਮਸ਼ੀਨਰੀ, ਸਿੰਗਲ ਚੱਲਦੀ ਆ। ਇਹ ਪਾਸ ਹੁੰਦੀ ਆ ਜਾਂ ਫੇਲ ਹੁੰਦੀ ਆ, ਇਹਦਾ ਟਰਾਇਲ ਅੱਜ ਚੱਲ ਰਿਹਾ ਹੈਗਾ ਪਿੰਡ ਛਾਜਲੀ ਦੇ ਖੇਤਾਂ ਦੇ ਵਿੱਚ। ਹਜੇ ਤਾਂ ਕਿਸਾਨ ਭਰਾਵੋ 1509 ਝੋਨੇ ਦੀ ਪਰਾਲੀ ਹੈਗੀ, ਇਹਦੀ ਪਰਾਲੀ ਬਹੁਤ ਘੱਟ ਹੁੰਦੀ ਹੈਗੀ। ਇਹ 'ਤੇ ਟਰਾਇਲ ਚੱਲ ਰਿਹਾ, ਤੁਹਾਡੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਇਹ ਕਾਮਯਾਬ ਹੁੰਦੀ ਆ ਜਾਂ ਨਹੀਂ ਹੁੰਦੀ। ਆਜੋ ਗੱਲਬਾਤ ਕਰਦੇ ਆ। ਸਾਹਮਣੇ ਦੇਖ ਸਕਦੇ ਆ ਛੋਟੀਆਂ ਛੋਟੀਆਂ ਮਸ਼ੀਨਾਂ ਨੇਗੀਆਂ ਇਹ ਪਰਾਲੀ ਦੀ ਸੰਭਾਲ ਕਰਨ ਵਾਸਤੇ। ਆਜੋ ਦੇਖਦੇ ਹਾਂ ਵੀ ਇਹ ਪਾਸ ਹੁੰਦੀਆਂ ਨੇ ਜਾਂ ਫੇਲ ਹੁੰਦੀਆਂ ਨੇ, ਇਹ ਜ਼ਿਮੀਂਦਾਰ ਦੇ ਹੱਕ 'ਚ ਭੁਗਤਦੀਆਂ ਨੇ ਜਾਂ ਫਿਰ ਇਹ ਇਹਨਾਂ ਦਾ ਕੀ ਸਿਸਟਮ ਆਗਾ, ਕਿਵੇਂ ਇਹ ਗੱਠਾਂ ਬਣਾਉਂਦੀਆਂ, ਕਿੱਡੀਆਂ ਕਿੱਡੀਆਂ ਗੱਠਾਂ ਬਣਾਉਂਦੀਆਂ, ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦਿੰਨੇ ਆ। ਆਜੋ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਗੱਠਾਂ ਬਣਾਉਂਦੀਆਂ ਨੇ ਇਹ, ਕਿੰਨੇ ਦੀ ਮਸ਼ੀਨ ਆ, ਉਹ ਸਾਰੀ ਵੀਡੀਓ ਦੇ ਵਿੱਚ ਦੱਸਾਂਗੇ ਕਿਸਾਨ ਭਰਾਵੋ। ਬਾਕੀ ਆਜੋ ਇਹਦਾ ਟਰਾਇਲ ਚੱਲੀ ਜਾਂਦਾ, ਦੇਖਦੇ ਆ ਕਿੱਦਾਂ ਦੀਆਂ ਗੱਠਾਂ ਬਣਾਉਂਦੀਆਂ, ਕਿੰਨੇ ਟਾਈਮ 'ਚ ਗੱਠਾਂ ਬਣਾਉਂਦੀ ਆ, ਸਾਰੀ ਜਾਣਕਾਰੀ ਇਸ ਮਿੱਤਰੋ, ਦੋ ਮਸ਼ੀਨਾਂ ਲੱਗ ਰਹੀਆਂ ਨੇ ਛੋਟੇ ਛੋਟੇ ਟਰੈਕਟਰਾਂ ਤੇ ਪਰਾਲੀ ਨੂੰ ਇਕੱਠੀ ਕਰਨ ਵਾਲੀਆਂ। ਸਾਹਮਣੇ ਦੇਖ ਸਕਦੇ ਹੋ, ਇਹਦਾ ਤਾਂ ਕਹਿੰਦੇ ਤਾਗਾ ਨਹੀਂ ਲੋਟ ਆ ਰਿਹਾ ਹੈਗਾ। ਤੇ ਦੂਜੀ ਚੋਕ ਹੋ ਗਈ ਤੀ ਮਸ਼ੀਨ ਤੇ ਕਰ ਲਈ ਸੈੱਟ ਕਿਸਾਨ ਭਰਾਵਾਂ ਨੇ। ਤੇ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈਗੀ ਵੀ ਪਰਾਲੀ ਗਿੱਲੀ ਹੈਗੀ, ਥੋੜ੍ਹੀ ਜਿਹੀ ਪਰਾਲੀ ਗਿੱਲੀ ਕਰਕੇ ਆ ਤਾਂ ਵੀ ਨਹੀਂ ਇਕੱਠੀ ਕਰੀ। ਵੈਸੇ ਇਹ 1509 ਦੀ ਪਰਾਲੀ ਆ, ਐਦੂੰ ਜ਼ਿਆਦਾ ਤਕੜੀ ਜਿਹੜਾ ਨਾੜ ਆ ਉਹ ਹੋਣਾ ਗਾ, ਪਰਾਲੀ ਜ਼ਿਆਦਾ ਤਕੜੀ ਹੋਣੀ ਆ। ਐਡੀ ਕੁ ਪਰਾਲੀ ਜਿਹੜੀ ਉਹ ਹਿਸਾਬ 'ਚ ਨਹੀਂ ਆ ਰਹੀ। ਤੇ ਬਾਕੀ ਗੱਲ ਕਰੀਏ, ਦੇਖ ਲਓ ਕਿਸਾਨ, ਦੇਖ ਲਓ ਸਰਕਾਰਾਂ ਨੇ ਛੋਟੀਆਂ ਛੋਟੀਆਂ ਚੀਜ਼ਾਂ ਤੇ ਸਬਸਿਡੀਆਂ ਦੇਤੀਆਂ। ਆਹ ਦੇਖ ਲਓ, ਆਹ ਛੋਟਾ ਜਿਹਾ ਸੰਦ ਆ ਤੇ ਸਬਸਿਡੀ ਆ, ਇਹਦੀ ਕੋਈ ਗੌਰ ਨਹੀਂ ਹੈਗੀ, ਕਿਉਂਕਿ ਇਹ ਕਿਸਾਨ ਭਰਾਵੋ ਪਰਾਲੀ ਇਕੱਠੀ ਕਰਨ ਦੇ ਵਿੱਚ ਆ, ਇਹ 4 ਲੱਖ ਦਾ ਸੰਦ ਆ, ਇਹਦੇ ਤੇ 2 ਲੱਖ ਰੁਪਈਆ ਸਬਸਿਡੀ ਹੈਗੀ। 4 ਲੱਖ ਦੇ ਸੰਦ ਦੇ ਵਿੱਚੋਂ ਤੁਸੀਂ ਐਂ ਦੇਖ ਲਓ ਵੀ 2 ਲੱਖ ਰੁਪਈਆ ਦਾ ਕਿਸਾਨ ਦੇ ਕੇ ਇਹ ਲੈ ਕੇ ਆਊਗਾ, ਜਿਹੜੀ ਪਰਾਲੀ ਇਕੱਠੀ ਕਰਨ ਵਾਲਾ ਸਿਸਟਮ ਆ। ਦੂਜੀ ਗੱਲ ਕਰੀਏ ਬਈ, ਇਹ ਇੰਨਾ ਕਾਮਯਾਬ ਨਹੀਂ ਹੈਗਾ ਜਿੰਨੀਆਂ ਮਸ਼ੀਨਾਂ ਵੱਡੀਆਂ ਕਾਮਯਾਬ ਨੇ ਕਿਸਾਨ ਭਰਾਵੋ। ਬਾਕੀ ਆਪਾਂ ਪਰਾਲੀ ਆਪਾਂ ਆਪਦੇ ਵਾਹਣ ਚੋਂ ਚੁਕਾ ਦਿੰਦੇ ਆ, ਚੁਕਾ ਕੇ ਉਹਨੂੰ ਸਟੋਰ ਕਰੋ, ਕਿਉਂਕਿ ਪਰਾਲੀ ਦਾ ਆਪਣੇ ਵਾਹਣ ਚੋਂ ਚੱਕ ਕੇ ਮੈਂ ਚੀਜ਼ ਆ, ਇਹ ਵਿਕ ਰਹੀ ਹੈਗੀ ਪਰਾਲੀ। ਬਸ ਆਪਣੇ ਮਨ ਦੇ ਵਿੱਚ ਪਤਾ ਵੀ ਇਹ ਬੇਕਾਰ, ਇਹਨੂੰ ਕੱਢੋ ਜੀ। ਡਾਂਗ ਦੇ ਜ਼ੋਰ ਤੇ ਤੁਹਾਡੇ ਖੇਤਾਂ ਦੇ ਵਿੱਚੋਂ ਫ੍ਰੀ ਸੋਨੇ ਵਰਗੀ ਪਰਾਲੀ ਲਿਆਈ ਜਾ ਰਹੀ ਹੈਗੀ, ਪਰ ਤੁਹਾਡੇ ਮਨਾਂ ਦੇ ਉੱਤੇ ਇਹ ਪਾਤਾ ਵੀ ਇਹ ਬੇਕਾਰ ਚੀਜ਼ ਆ ਤੇ ਮਹਿੰਗਾ ਮੁੱਲ ਆ ਜਿਹੜਾ ਇਹਦਾ ਵੱਟਿਆ ਜਾਂਦਾ ਹੈਗਾ। ਬਹੁਤ ਚੀਜ਼ਾਂ ਇਹ ਤੋਂ ਤਿਆਰ ਹੋ ਰਹੀਆਂ ਨੇਗੀਆਂ। ਤੇ ਬਸ ਕਿਸਾਨ ਭਰਾਵਾਂ ਨੂੰ ਬਸ ਆਪਦੇ ਉਹਨਾਂ ਦੇ ਦਿਮਾਗ 'ਚ ਇਹ ਬਿਠਾਤਾ ਵੀ ਬੇਕਾਰ ਆ, ਇਹਨੂੰ ਕੱਢੋ। ਕਿਸਾਨ ਭਰਾ, ਉਹਦੇ ਖੇਤ ਦੇ ਵਿੱਚ ਗਾਲੋ, ਜੇ ਕੋਈ ਸੁੰਡ ਦੀ ਪ੍ਰੋਬਲਮ ਆਉਂਦੀ ਆ, ਸੁੰਡ ਦਾ ਵੀ ਆਪਦਾ ਹੱਲ ਤੁਸੀਂ ਆਪ ਕਰਨਾ ਗਾ, ਕਿਉਂਕਿ ਆਉਣ ਵਾਲੇ ਟਾਈਮ 'ਚ ਤੁਸੀਂ ਬੀਜ ਲਓਗੇ ਫਿਰ ਵੀ ਸੁੰਡ ਪੈ ਜਾਂਦਾ ਗਾ। ਉਹ ਵੀ ਜਿਵੇਂ ਪਲਾਓ ਮਾਰ ਕੇ ਤਾਂ ਵੀ ਕਰ ਸਕਦੇ ਹੋ, ਉਹਦੇ 'ਚ ਵੀ ਬਹੁਤ ਘੱਟ ਸੁੰਡ ਪੈਂਦਾ ਗਾ। ਤੇ ਬਾਕੀ ਇਹਨਾਂ ਤੇ ਜਿਵੇਂ ਸਪਰੇਅ ਦਾ ਵੀ ਕਰ ਸਕਦੇ ਹੋ ਤੁਸੀਂ, ਪਰਾਲੀ ਨੂੰ ਸੁਕਾ ਕੇ ਜ਼ਿਆਦੇ ਤਾਂ ਵੀ ਕਰ ਸਕਦੇ ਹੋ। ਇਹਦਾ ਕੋਈ ਹੱਲ ਨਹੀਂ। ਵਿੱਚ ਕਿਸਾਨ ਭਰਾ ਕਹਿੰਦੇ ਨੇ ਵੀ ਸੁੰਡ ਪੈ ਜਾਂਦਾ ਸਾਡੇ ਵਾਹਣ ਦੇ ਵਿੱਚ, ਕੀਹੀ ਦੇ ਵਿੱਚ ਵੀ ਸੁੰਡ ਪੈ ਜਾਂਦਾ ਕਿਸਾਨ ਭਰਾਵੋ। ਤੇ ਬਾਕੀ ਦੇਖਦੇ ਹਾਂ ਕਿਵੇਂ ਰਹਿੰਦਾ ਸਿਸਟਮ, ਕਿਵੇਂ ਨਹੀਂ। ਤੇ ਇਹ ਤਾਂ ਤਕਰੀਬਨ ਮੰਨ ਲਓ ਫੇਲ ਹੀ ਮਸ਼ੀਨਰੀ ਆ ਇਹ, ਇਹ ਕੋਈ ਕਾਮਯਾਬ ਨਹੀਂ ਹੈਗੀ ਪਰਾਲੀ ਚੱਕਣ ਦੇ ਵਿੱਚ। ਧੰਨਵਾਦ ਜੀ, ਕਰੋ ਵੀਡੀਓ ਸ਼ੇਅਰ, ਧੰਨਵਾਦ ਜੀ।